ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ, ਤਿੰਨਾਂ ਗਾਵਾਂ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
9876320661।
ਠੀਕ ਹੈ, ਤਿੰਨ ਗੱਭਣ ਵਹਿੜਾ ਆਪਣੇ ਕੋਲ ਵਿਕਾਊ ਆ ਹਨਾ?
ਹਾਂਜੀ, ਤਿੰਨ ਗੱਭਣ।
ਪਹਿਲਾ ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਸੂਆ ਕਿਹੜਾ ਸੂਰੀ ਹੈ ਜੀ?
ਇਹ ਪਹਿਲਾ ਸੂਆ ਬਾਈ, ਮੂੰਹੋਂ ਚਾਰ ਦੰਦ।
ਚਾਰ ਦੰਦ, ਪਹਿਲਾ ਸੂਆ, ਕੈ ਕੁ ਦਿਨ ਬਾਕੀ ਆ ਸੂਣ ਚ ਇਹਦੇ?
ਦਿਨ ਲੈ ਜੂ ਬਈ ਹਜੇ ਇਹ ਮੰਨ ਕੇ ਚੱਲ 4-5 ਦਿਨ ਲੈ ਜੂ ਖੁੱਲੇ।
ਠੀਕ ਆ, 5 ਕੁ ਦਿਨ ਸੂਣ ਚ ਬਾਕੀ ਤੇ ਠੰਡੀ ਸੀਲ ਤਾਂ ਬਰਫ਼ ਦੀ ਸਿੱਲੀ ਆ।
ਮੈਂ ਕਿਹਾ ਬਾਈ ਬਰਫ ਬਰਫ ਹੀ ਹੈ ਜਮਾਂ।
ਸੋ ਆਹ ਦੇਖੋ, ਬਰਫ਼ ਦਾ ਹੁਣ ਟਾਈਮ ਆ ਜਮਾ, ਸਰਦੀ ਚ ਕਹਿੰਦਾ ਬਰਫ਼ ਨੂੰ ਕੌਣ ਪੁੱਛਦਾ, ਤੇ ਗਰਮੀ ਆ ਗਈ, ਠੰਡੀ ਸੀਲ ਇੰਨੀ ਹੈ, ਚਾਹੇ ਬਾਪੂ ਚੋਲੇ ਚਾਹੇ ਬੇਬੇ ਚੋਲੇ।
ਮੈਂ ਕਿਹਾ ਬਾਈ ਦੋਨੇ ਪਾਸੇ ਬਹਿ ਕੇ ਭਾਵੇਂ ਵਿਹੜੇ 'ਚ ਖੁੱਲੀ ਛੱਡ ਕੇ ਬਹਿ ਜੀ।
ਪਹਿਲੇ ਨੰਬਰ ਤੇ ਸਟਾਰਟਿੰਗ ਤੇ ਸਾਹਮਣੇ ਆਪਾਂ ਬੈਠ ਦੇਖ ਰਹੇ ਹਾਂ, ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ, ਇੱਕ ਹਫਤਾ ਸੂਣ ਦੇ ਵਿੱਚ ਪੈਂਡਿੰਗ ਪਿਆ। ਤੇ ਦੁੱਧ ਦੀ ਗੱਲ ਕਰੀਏ ਵੀਰ, ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਇਹਨੇ 22-23 ਕਿਲੋ ਖੁੱਲਾ ਹੀ ਦੇ ਦੇਣਾ ਪਲੂਣ।
ਠੀਕ ਹੈ, ਦੁੱਧ 22-23 ਕਿਲੋ, ਹਫਤਾ ਬਾਕੀ ਹੈ ਨਾ।
ਹਾਂਜੀ।
ਤੇ ਠੰਡੀ ਸੀਲ ਯਾਰ, ਬਰਫ਼ ਦੀ ਸਿੱਲੀ ਆ, ਇੱਕ ਤਰ੍ਹਾਂ ਦਾ ਦੁੱਧ ਇਹਦਾ ਮੱਝ ਨਾਲ ਕੰਪੇਅਰ ਹੁੰਦਾ।
ਲੈ ਵੀ ਇੱਥੇ ਭਾਵੇਂ ਆਈ।
ਠੀਕ ਆ, 22 ਕਿਲੋ ਦੁੱਧ, ਪੁੱਠੇ ਪਾਸੇ ਬਹਿ ਜਿਓ ਚਾਹੇ ਸਿੱਧੇ ਪਾਸੇ ਬਹਿ ਜਿਓ ਹਨਾ।
ਲੈ ਜਿਵੇਂ ਮਰਜੀ ਬਾਈ ਰੱਸਾ ਸਿੱਟ ਕੇ ਜਿੱਥੇ ਮਰਜੀ ਜਿਵੇਂ ਮਰਜੀ ਬਹਿ ਜਾ।
ਠੀਕ ਆ, ਸੀਮਨ ਵਗੈਰਾ ਤਾਂ ਨਹੀਂ ਪਤਾ ਕੁਛ ਕਰੇ ਲੱਗੇ ਹੋਇਆ?
ਨਹੀਂ ਵੀਰੇ, ਸੀਮਨ ਨਹੀਂ ਆਪਾਂ ਪੁੱਛਿਆ ਇਹਦੇ ਬਾਰੇ।
ਠੀਕ ਆ, ਵੀ ਕਹਿਣ ਦਾ ਆਪਾਂ ਦੁੱਧ 22-23 ਕਿਲੋ 20 ਤੋਂ ਪਾਰ ਵਾਲੀ ਵੱਛੀ ਹੈਗੀ ਆ ਜਮਾ।
ਨਾਰਮਲ ਬਾਈ, ਨਾਰਮਲ ਦੁੱਧ।
ਸੋ ਯਾਰ ਵੱਡੀ ਵੱਡੀ ਬਹੁਤ ਆ, ਕੋਈ ਵੀਰ ਛੋਟੀ ਨਾ ਮੰਨੇ ਹਨਾ।
ਕੱਦ ਬੈੱਡ ਬਾਈ ਆਹ ਦੇਖ ਲੈ ਮੇਰੇ ਬਰਾਬਰ ਦਾ।
ਠੀਕ ਹੈ, ਠੀਕ ਆ, ਇੱਕ ਤਰ੍ਹਾਂ ਜਿਵੇਂ ਜਿਵੇਂ ਕਹਿੰਦੇ ਰਾਣੀ ਗਾਂ ਉਹੀ ਆ ਗਈ ਹਨਾ।
ਇਹ
ਤੇ ਰੇਟ ਵਗੈਰਾ ਕੀ ਰਹਿਣੇ ਇਹਨਾਂ ਦੇ?
ਰੇਟ ਜਾਇਜ਼ ਹੋਣਗੇ ਬਾਈ, ਹੋਣਗੇ ਫੋਨ।
ਤੁਸੀਂ ਦੇਖ ਸਕਦੇ ਹੋ, ਕੋਈ ਅੰਤ ਨਹੀਂ, ਜਦੋਂ ਮਰਜੀ ਜਿੱਥੇ ਮਰਜੀ ਖੜਾ ਖੜਾ ਚੋਈ ਚਲੋ ਹਨਾ।
ਮੈਂ ਕਿਹਾ ਲੈ, ਮੈਂ ਕਿਹਾ ਬਾਈ ਮਗਰ ਮੂਹਰੇ ਪਿੱਛੇ ਜਿੱਧਰ ਮਰਜੀ ਸਾਈਡ ਤੇ ਜਿੱਧਰ ਮਰਜੀ ਬਹਿ ਜਾ।
ਠੀਕ ਹੈ, ਤੇ ਅੱਗੇ ਆਪਾਂ ਗੱਲ ਕਰ ਰਹੇ ਹਾਂ 2 ਨੰਬਰ ਬੈੜ ਦੀ, ਇਹ ਕਿਹੜਾ ਸੂਆ ਸੂਰੀ ਹੈ?
ਇਹ ਵੀ ਬਾਈ ਪਹਿਲੇ ਸੂਏ ਆ, ਇਹ ਵੀ ਚੌਕ ਦੇ ਦੰਦ ਹਜੇ ਕੱਢਦੀ ਹੈ।
ਚੌਕ ਦੇ ਦੰਦ ਚੱਕਦੀ ਪਈ ਆ, ਪਹਿਲਾ ਸੂਆ ਪਲੂਣ, ਦਿਨ ਸਹੀ ਜੇ ਕਹਿ ਕੇ ਲੈ ਜੂਗੀ?
ਹਾਂਜੀ ਹਾਂਜੀ। ਦਿਨ ਇਹ ਵੀ ਵੀਰੇ ਹਫ਼ਤਾ ਲਈ ਜੂਗੀ।
ਅੱਛਾ, ਇੱਕ ਹਫ਼ਤਾ ਸੂਣ ਚ ਬਾਕੀ ਤੇ ਠੰਡੀ ਸੀਲ ਹੈਗੀ ਹੈ।
ਮੈਂ ਕਿਹਾ ਬਾਈ ਲੈ ਲੈ
ਸਵਾਹ ਦੇਖੋ ਯਾਰ, ਮੇਨ ਗੱਲ ਤਾਂ ਠੰਡੀ ਹੋਵੇ ਜਮਾਂ।
ਲੈ ਲੈ
ਸੋ ਕਿਆ ਬਾਤ ਆ, ਜਿਵੇਂ ਕਹਿੰਦਾ ਰੇਲ ਦੀ ਗੱਡੀ 'ਚ ਬਹਿ ਗਏ ਤੇ 50 ਰੁਪਏ ਭਾਵੇਂ ਵੱਧ ਲੱਗ ਗਏ ਨਾ, ਤੇ ਸਲੀਪਰ ਸੀਟ ਮਿਲੀ ਹੋਵੇ, ਉਹ ਗੱਲ ਆ ਵੀ ਏਸੀ ਚੱਲੂ ਨਾਲੇ ਕੋਈ ਡਰ ਨਹੀਂ ਇਹਦਾ, ਬਟੂਆ ਪੈਸੇ ਜਿੱਥੇ ਮਰਜ਼ੀ ਰੱਖੀ ਚਲੋ, ਉਹ ਗੱਲ ਇਹਦੇ 'ਚ ਆ।
ਬਾਈ ਜਿੱਧਰ ਦੀ ਮਰਜ਼ੀ ਲੈ, ਜਿਵੇਂ ਮਰਜ਼ੀ ਘੁੰਮੇ।
ਤੇ ਪਰ ਬਈ ਚੀਜ਼ਾਂ ਦਾ ਮੰਨ ਕੇ ਚੱਲ ਫਿਰ ਟੌਪ ਕਲਾਸ ਹੀ ਲੈਂਦੀਆਂ ਹਨਾ।
ਟੌਪ ਆ ਬਾਈ, ਪੂਰੀਆਂ ਟੌਪ ਦੀਆਂ।
ਠੀਕ ਹੈ, ਕਹਿੰਦਾ ਵੀ ਇੱਕ ਵਾਰੀ ਪੈਸੇ ਲੱਗਣਗੇ, ਬੰਦਾ ਲਾਂਭੇ ਨਹੀਂ ਦਿੰਦਾ ਜਮਾਂ।
ਨਾ ਬਈ ਨਾ ਬਈ, ਚੀਜ਼ ਨਹੀਂ ਲੈਂਦੇ ਆਪਾਂ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਬਈ 23-24 ਕਿਲੋ ਪਲੂਣ ਵੱਛੀ ਦੇ ਦੂ ਖੁੱਲਾ ਡੁੱਲੇ।
23-24 ਕਿਲੋ।
ਹਾਂਜੀ।
ਤੇ ਇਹਦੇ ਮਹਾ ਮੜਿਆ ਬਲਾਡਾ ਦੇ ਨਾਲ ਵੀ ਦੋ ਫੈਟ ਵਾਲਾ ਹਨਾ।
ਫੈਟ ਨਾਲ ਦੁੱਧ ਦਿਓ ਬਈ।
ਠੀਕ ਹੈ, ਠੀਕ ਹੈ। ਦੂਜੇ ਨੰਬਰ ਜਿਹੜੀ ਬੈੜ ਦੇਖ ਰਹੇ ਆ, ਇਹ ਵੀ ਮੂੰਹੋਂ ਚਾਰ ਦੰਦ ਆ ਗਈ ਹੈ ਨਾ ਜੀ?
ਹਾਂ ਬਈ, ਚੌਕ ਦੇ ਦੰਦ ਕੱਢ ਦੂਗੀ ਇਹ।
ਠੀਕ ਹੈ, ਪਹਿਲਾ ਸੂਆ ਸੂਰੀ ਆ, 5-7 ਕੁ ਦਿਨ ਬਾਕੀ। ਦੁੱਧ ਦੀ ਗੱਲ ਕਰੀਏ ਵੀ 20 ਤੋਂ ਪਾਰ ਵਾਲੀ ਹੈਗੀ ਆ ਹਨਾ।
ਬਾਈ 22-23 ਕਿਲੋ ਖੁੱਲਾ ਦੁੱਧ ਆ, ਫੇਸ ਕੁਆਲਿਟੀ ਦੇਖ ਲੈ
ਠੀਕ ਹੈ, ਤੇ 20-22 ਕਿਲੋ ਤੋਂ ਪਾ 20 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ ਹਨਾ।
ਹਾਂਜੀ,
ਤੇ ਬਾਕੀ ਵੱਡੀ ਬੁੱਢੀ ਬਹੁਤ ਆ, ਕੋਈ ਵੀਰ ਛੋਟੀ ਨਾ ਮੰਨੇ ਹਨਾ। ਤੇ ਖੜਨੀ ਖੁੜਨੀ ਦੇਖੋ ਯਾਰ, ਕਿਆ ਬਾਤ ਆ, ਘੋੜੀ ਵਰਗੀ ਬੱਚੀ ਆ।
ਠੰਡੀ ਸੀਲ ਦਾ ਨਹੀਂ ਬਾਈ ਕੋਈ ਨਾ।
ਮੇਨ ਗੱਲ ਬੱਚੀ ਸਵਾਦ ਦੇਖੋ ਯਾਰ, ਠੰਡੀ ਸੀਲ ਜਮਾ, ਕਿਆ ਬਾਤ ਆ, ਨਿਆਰੇਦਾਰ ਹਨਾ।
ਮੈਂ ਕਿਹਾ ਜਿੱਥੇ ਮਰਜ਼ੀ ਬਹਿ ਜਾ ਬਾਈ, ਜਿੱਥੇ ਜੀ ਕਰਦਾ ਰੋ।
ਠੀਕ ਹੈ, ਠੀਕ ਹੈ। ਤੀਜੇ ਨੰਬਰ ਤੇ ਆਪਾਂ ਜਰਸੀ ਬੱਚੀ ਦੇਖ ਰਹੇ ਆ, ਇਹ ਵੀ ਪਹਿਲਾ ਸੂਆ, ਦੂਜਾ ਸੂਆ, ਇਹ ਵੀ ਮੇਰੇ ਹਿਸਾਬ ਨਾਲ ਦੰਦਾਂ ਚੌਕੀ ਛਿੱਗੀ ਹੋਊ ਹਨਾ।
ਨਹੀਂ ਵੀਰੇ, ਇਹ ਦੂਜੇ ਸੂਏ ਸੂਣਾ ਇਹਨੇ। ਨਹੀਂ ਵੀਰੇ, ਇਹਨੇ ਹਜੇ, ਹਾਂ ਇਹ ਛਿੱਗੀ ਮੰਨ ਵੀ ਕੰਨੀਆਂ ਹਜੇ ਇਹਨੇ ਬਰਾਬਰ ਨਹੀਂ ਕਰੀਆਂ।
ਠੀਕ ਹੈ, ਰਹੀ ਨਾਲ ਦੂਜਾ ਸੂਆ ਜਾਵਾਂ।
ਰਹੇ ਨਾਲ ਦੂਜਾ ਸੂਆ ਬਾਈ ਇਹ।
ਕੈ ਦਿਨ ਕੱਢਦੀ ਆ ਨੈਟ ਜੇ ਇਹ?
ਇਹ ਲੈ ਜੂ ਬਾਈ ਹਜੇ 7-8 ਦਿਨ ਖੁੱਲੇ ਇਹ।
ਸੋ ਇੱਕ ਚੀਜ਼ ਆਪਾਂ ਹੋਰ ਦਿਖਾਈ ਜੇ ਵਿੱਚ ਵੀ ਦੇਖਿਆ ਜਰਸੀ ਲੈਣੀ ਹੈ ਨਾ। ਸੋ ਮੇਨ ਗੱਲ ਜਿਵੇਂ ਕਹਿੰਦਾ ਜਰਸੀ ਆ, ਗੋਹਾ ਵਗੈਰਾ ਦੇਖੋ, ਕਾਲਡਾ ਟਰਗਾ ਕਰਦੀ ਹੈ ਜਮਾ ਹਨਾ।
ਮੈਂ ਕਿਹਾ ਬਾਈ ਬਿਲਕੁਲ।
ਇੱਕ ਤਰ੍ਹਾਂ ਦਾ ਆਪਣੇ ਕਹਿਣ ਦਾ ਭਾਵ ਵੀ ਵਾਤਾਵਰਨ ਮੱਝਾਂ ਵਾਲਾ ਇੱਥੋਂ ਦੀ ਜੰਮੀ ਪਲੀ ਆਪਣੀ ਹਨਾ।
ਹਾਂਜੀ ਹਾਂ ਬਿਲਕੁਲ ਬਾਈ, ਪੰਜਾਬ ਵਾਲੀ ਆ।
ਠੀਕ ਹੈ, ਤੇ ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਵੀ ਇਹਨੇ ਪਲੂਨ ਨੇ 20-21 ਕਿਲੋ, 20-21 ਕਿਲੋ ਦੁੱਧ ਦਿੱਤਾ
ਕਹਿਣ ਦਾ ਭਾਵ ਚਾਹੇ 20 20 ਮੰਨ ਕੇ ਲੈ ਲੇ ਬੰਦਾ।
ਬਈ। 20 ਮੰਨ ਕੇ ਲੈ ਲੈ, ਅਗਲੀ ਦੀ ਸੇਵਾ ਭਾਵੇਂ 18 ਮੰਨ ਕੇ ਲੈ ਲੈ। ਆਪਾਂ ਕਹਿੰਦੇ ਵੀ 22-23 ਕਿਲੋ ਖੁੱਲਾ ਦਿਓ
ਕੋਈ ਰਿਕਾਰਡ ਵਗੈਰਾ ਪੁੱਛਿਆ ਇੱਥੇ ਕਿ ਨਹੀਂ ਪੁੱਛਿਆ?
ਬਈ। ਗੱਭਣ ਕਹਿੰਦੇ ਸੀ ਬਈ ਡੈਨਮਾਰਕ ਦੇ ਟੀਕੇ ਤੋਂ ਵੀ ਗੱਭਣ ਕਰਵਾਈ ਵੀ ਆ।
ਠੀਕ ਹੈ, ਤੇ ਦਿਨ ਮੇਰੇ ਹਿਸਾਬ ਨਾਲ ਹਫ਼ਤੇ ਤੋਂ ਵੱਧ ਲੈ ਜੂ 2-3 ਦਿਨ।
ਹਾਂ, ਹਫ਼ਤਾ ਤੇ 10 ਦਿਨਾਂ ਦੇ ਵਿੱਚ ਵਿੱਚ ਬਾਈ ਸੂ।
ਠੀਕ ਹੈ, ਠੀਕ ਹੈ, ਤੋਰ ਦਿਓ। ਸੀਲ ਦੇਖ ਸਕਦੇ ਹੋ ਵੀ ਤਿੰਨੇ ਦਾ ਤਿੰਨੇ ਬਹਿਣਾ।
ਮੈਂ ਕਿਹਾ ਬਰਫ ਵਰਗੀ ਹੈ ਬਈ ਸਾਰਿਆਂ ਨੂੰ,
ਸੋ ਕਿਆ ਚਾਹੇ ਗੁਆਂਢੀਆਂ ਡੀਜੇ ਚੱਲਦਾ ਹੋਵੇ, ਇਹ ਨਹੀਂ ਗੱਲ ਵੀ ਤੁਹਾਡੀ ਗਾਂਹ ਹਿੱਲੇ ਜੂ।
ਕੋਈ ਚੱਕਰ ਹੀ ਨਹੀਂ ਬਈ, ਗਾਂ ਹਿੱਲਣ ਵਾਲੀ ਹੁਣ।
ਤੀਜੇ ਨੰਬਰ ਤੇ ਜਰਸੀ ਵੈੜ ਦੇਖ ਰਹੇ ਹੋ, ਦੂਜਾ ਸੂਆ ਸੂਰੀ ਆ। ਹੱਥ ਵਗੈਰਾ ਵੀਰ ਨੇ ਮਾਰ ਕੇ ਦਿਖਾਤਾ, ਠੰਡੀ ਸੀਲ ਆ। ਦੁੱਧ ਦੀ ਗੱਲ ਕਰੀਏ ਤਾਂ 20 ਕਿਲੋ ਚੰਗੀ ਕੇਅਰ ਪਲੱਸ, ਪਰ ਤੁਸੀਂ 20 ਕਿਲੋ ਮੰਨ ਕੇ ਹੀ ਪਰਚੇਸ ਕਰਨੀ ਆ, ਕਿਉਂਕਿ 20 ਕਿਲੋ ਦੁੱਧ ਪਾਉਣ ਵਾਲੀ ਵੈੜ ਹੈਗੀ ਆ। ਬਾਕੀ ਮੇਨ ਗੱਲ ਕੱਦ ਕਾਠ ਤੇ ਗੋਹਾ ਟਰਗਾ ਕਰਦੀ ਆ ਜਿਵੇਂ ਨਜ਼ਾਰੇਦਾਰ ਵਾਲਾ। ਤੇ ਕਿਉਂਕਿ ਆਪਣੇ ਇੱਥੋਂ ਦੇ ਖੁਦ ਵਾਤਾਵਰਨ ਦੇ ਵਿੱਚ ਪੰਜਾਬ ਦੇ ਜੰਮੀ ਪਲੀ ਆ, ਤੁਹਾਡੇ ਸੁਪਨੇ ਪੂਰੇ ਕਰੂਗੀ। ਚੰਗਾ ਸੀਮਨ ਲੱਗਿਆ ਦੱਸਾਂ ਬਾਈਆਂ ਡੈਨਮਾਰਕ ਦਾ, ਬੱਚੀ ਵਗੈਰਾ ਇਦਾਂ ਦੀ ਵੈੜ ਨੇ ਦੇਤੀ ਤਾਂ ਚਾਰ ਚੰਨ ਹੋ ਜਾਣਾ, ਸੋਨੇ ਸੁਹਾਗੇ ਵਾਲੀ ਗੱਲ। ਤਿੰਨ ਦਿਖਾਤੀਆਂ ਆਪਾਂ, ਇੱਕ ਦੂਜਾ ਸੂਆ ਤੇ ਦੋ ਦਿਖਾਤੀਆਂ ਪਲੂਣਾ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, 98763 20661 ਵੀਰ ਦਾ ਨੰਬਰ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।